ਇਹਨਾਂ 'ਚ ਭਈਏ ਸਭ ਤੋਂ ਨਿਰਦਈ ਨੇ। ਮਤਲਬ ਜੋ ਦਿਖਦੇ ਨੇ ਉਹ ਅੰਦਰੋਂ ਹੁੰਦੇ ਨਹੀਂ, ਅੰਦਰੋਂ ਹੋਰ ਨੇ ਉਹ। ਮੈਂ ਉੱਤੋਂ ਦੱਸਿਆ ਕਿ ਬੁਝੀਆਂ ਬੁਝੀਆਂ ਅੱਖਾਂ ਨੇ, ਤੰਬਾਕੂ ਖਾ ਖਾ ਕੇ ਜਾਭਾਂ ਉਹਨਾਂ ਦੀਆਂ ਅੰਦਰ ਗਈਆਂ ਹੋਈਆਂ ਨੇ ਤੇ ਝੁਰੜੀਆਂ ਪਈਆਂ ਹੋਈਆਂ ਨੇ ਉਹਨਾਂ ਦੇ, ਅੱਖਾਂ ਬੁਝੀਆਂ ਬੁਝੀਆਂ। ਉਹ ਬੱਚਿਆਂ ਨੂੰ ਸਾਡਿਆਂ ਨੂੰ ਤਰਸ ਜਿਹਾ ਆਉਂਦਾ ਉਹਨਾਂ ਤੇ ਦੇਖ ਕੇ। ਕਹਿਣਗੇ ਵੀ ਇਹਨੂੰ ਦੇ ਦਿਓ ਕੁਛ, ਜਾਂ ਇਹ ਤੋਂ ਸੌਦਾ ਲੈ ਲਓ, ਇਹਦੇ ਵਿਚਾਰੇ ਦੇ ਚਾਰ ਪੈਸੇ ਬਣ ਜਾਣਗੇ, ਇਹ ਆਪਣਾ ਗੁਜ਼ਾਰਾ ਚਲਾ ਲੂਗਾ, ਪਤਾ ਨਹੀਂ ਕਿੱਥੋਂ ਆਇਆ, ਕਿਹੜੇ ਦੇਸ਼ ਤੋਂ, ਕਿੱਥੋਂ ਨਹੀਂ। ਐਦਾਂ ਜੇ ਗੱਲ ਕਰਦੇ, ਅਸੀਂ ਵੀ ਐਂ ਗੱਲ ਕਰਦੇ ਹੁੰਦੇ ਸੀ ਜਦੋਂ ਨਿੱਕੇ ਹੁੰਦੇ ਸੀ। ਪਰ ਕੀ ਹੈ ਕਿ ਇਹ ਜਿਹੜੀਆਂ ਇਹਨਾਂ ਦੀਆਂ ਹਰਕਤਾਂ ਨੇ, ਜਿਹੜੀਆਂ ਕਰਤੂਤਾਂ ਨੇ, ਉਹ ਐਦਾਂ ਦੀਆਂ ਨੇ। ਤੇ ਉਹ ਨਿਰਦਈ ਨੇ। ਕਿਉਂ ਨਿਰਦਈ ਨੇ? ਕਿਉਂਕਿ ਉਹ ਪੰਜਾਬ ਦੇ ਨਹੀਂ ਹੈਗੇ ਤੇ ਪੰਜਾਬ ਨੂੰ ਉਹ ਆਪਣਾ ਨਹੀਂ ਸਮਝਦੇ, ਤੇ ਜਿੱਥੋਂ ਦੇ ਉਹ ਹੈਗੇ ਨੇ ਉੱਥੋਂ ਦਾ ਕਲਚਰ ਪੰਜਾਬ ਵਰਗਾ ਨਹੀਂ ਹੈਗਾ। ਅਪਰਾਧਕ ਕਲਚਰ ਆ ਉੱਥੋਂ ਦਾ, ਕ੍ਰਿਮੀਨਲ ਨੇ ਉਹ। ਉੱਥੋਂ ਦਾ ਕਲਚਰ ਅਪਰਾਧਕ ਆ, ਬਲਾਤਕਾਰ ਹੁੰਦੇ ਨੇ ਉੱਥੇ, ਕਤਲ ਹੁੰਦੇ ਨੇ, ਲੁੱਟਮਾਰ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹ ਉਹਨਾਂ ਦੇ ਜੀਵਨ ਦਾ ਹਿੱਸਾ ਨੇ। ਉਹ ਮੁਲਕ ਦੇ ਦੁਸ਼ਮਣ ਨਾਲ ਨਹੀਂ ਲੜਦੇ ਕਦੇ ਵੀ। ਉਹ ਕਦੇ ਐਦਾਂ ਲੱਗਿਆ ਵੀ ਇਹ ਫੌਜ ਦੇ ਵਿੱਚ ਭਰਤੀ ਹੁੰਦੇ ਨੇ ਤੇ ਸਰਹੱਦਾਂ ਤੇ ਮੁਲਕ ਦੀ ਰਾਖੀ ਕਰਦੇ ਨੇ ਭਈਏ? ਐਦਾਂ ਦੀ ਕੋਈ ਗੱਲ ਸੁਣੀ ਆ ਆਪਾਂ? ਸੋ ਉਹ ਮੁਲਕ ਦੇ ਦੁਸ਼ਮਣ ਨਾਲ ਨਹੀਂ ਲੜਦੇ, ਬਲਕਿ ਦੁਸ਼ਮਣ ਦੇ ਨਾਲ ਲੜਨ ਵਾਲੇ ਬਹਾਦਰ ਲੋਕਾਂ ਦਾ ਕਤਲੇਆਮ ਕਰਨ ਲਈ ਇੱਕ ਸੰਦ ਦੇ ਤੌਰ ਦੇ ਉੱਤੇ, ਇੱਕ ਵੈਪਨ ਦੇ ਤੌਰ ਦੇ ਉੱਤੇ ਸਟੇਟ ਵੱਲੋਂ ਵਰਤੇ ਜਾਂਦੇ ਨੇ। ਇਸ ਲਈ ਇਹ ਸਟੇਟ ਦਾ ਇੱਕ ਬਹੁਤ ਹੀ ਖਤਰਨਾਕ ਹਥਿਆਰ ਨੇ। ਸਟੇਟ ਦੀ ਇਸ ਖਤਰਨਾਕ ਅਤੇ ਨੀਚ ਖੇਡ ਤੋਂ ਕੀ ਪੰਜਾਬ ਪੁਲਿਸ ਦੇ ਸਿੱਖ ਪਰਿਵਾਰਾਂ 'ਚ ਜੰਮੇ ਉਹ ਮੁੰਡੇ ਮੁਲਾਜ਼ਮ ਤੇ ਭਾਰਤੀ ਫੌਜ ਦੇ ਵਿੱਚ ਜਿਹੜੇ ਸਿੱਖ ਨੌਜਵਾਨ ਨੌਕਰੀਆਂ ਕਰ ਰਹੇ ਨੇ, ਕੀ ਭਾਰਤੀ ਸਟੇਟ ਦੀ ਇਸ ਖੇਡ ਤੋਂ ਸਾਰੇ ਜਾਣਦੇ ਨੇ, ਵਾਕਿਫ ਨੇ ਉਹ? ਆਪਣੇ ਬੱਚੇ ਭਾਵੇਂ ਪੁਲਿਸ 'ਚ ਨੇ, ਭਾਵੇਂ ਆਰਮੀ 'ਚ ਨੇ। ਇਹ ਇੱਕ ਸਵਾਲ ਹੈ।